ਪਿੰਡ ਝਜੋਟੀ ਵਿਖੇ ਬਾਬਾ ਹਰੀਨਾਥ ਜੀ ਦਾ ਸਾਲਾਨਾ ਮੇਲਾ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਤੇ ਡੇਰਾ ਸੰਤ ਹਰੀਨਾਥ ਜੀ ਮਹਾਰਾਜ ਵਿਖੇ ਖਾਸ ਅੱਖਾਂ ਦਾ ਕੈਂਪ ਲਗਾਇਆ ਗਿਆ, ਜੋ ਸੰਤ ਮਲਕੀਤ ਨਾਥ ਓਪੀ ਗੱਬਰ ਦੀ ਅਗਵਾਈ ਵਿੱਚ ਓਮ ਪ੍ਰਕਾਸ਼ ਆਈ ਹਸਪਤਾਲ ਲਾਰੈਂਸ ਰੋਡ ਵੱਲੋਂ ਆਯੋਜਿਤ ਕੀਤਾ ਗਿਆ।
ਪਿੰਡ ਝੰਜੋਟੀ ਹਰੀ ਆਸ਼ਰਮ ਦੇ ਉੱਤੇ ਡੇਰਾ ਬਾਬਾ ਝਾੜਪੀਰ ਜੀ ਜੀ ਦਾ ਕੱਲ੍ਹ ਜੋ ਸਾਲਾਨਾ ਮੇਲਾ ਚੱਲ ਲੱਗਣਾ ਵਾ, ਉਹ ਹਰ ਸਾਲ ਦੀ ਤਰ੍ਹਾਂ ਬਹੁਤ ਹੀ ਸ਼ਰਧਾ ਦੇ ਭਾਵਨਾ ਦੇ ਨਾਲ ਮਨਾਇਆ ਜਾਇਆ ਜਾਂਦਾ ਵਾ ਤੇ ਐਤਕਾਂ ਦੇ ਸਾਲ ਵੀ ਬਹੁਤ ਹੀ ਸ਼ਰਧਾ ਦੇ ਭਾਵਨਾ ਦੇ ਨਾਲ ਮਨਾਇਆ ਗਿਆ ਵਾ। ਉਹਦੇ ਯਾਦ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਕੈਂਪ ਜਿਹੜਾ ਵਾ ਗਰੀਬਾਂ ਦੇ ਅੱਖਾਂ ਚੈੱਕ ਕਰਨ ਵਾਸਤੇ ਲਗਾਇਆ ਗਿਆ ਵਾ।
ਡੇਰਾ ਸੰਤ ਹਰੀਨਾਥ ਜੀ ਮਹਾਰਾਜ ਸੰਤਾਂ ਦੀ ਝੰਜੋਟੀ ਹਰੀ ਆਸ਼ਰਮ ਵਿਖੇ ਅੱਖਾਂ ਦਾ ਸਪੈਸ਼ਲ ਕੈਂਪ ਡਾਕਟਰ ਓਮ ਪ੍ਰਕਾਸ਼ ਲਾਂਸ ਰੋਡ ਵਾਲਿਆਂ ਵੱਲੋਂ ਲਾਇਆ ਗਿਆ, ਜਿਹਦੇ ਵਿੱਚ ਸਵੇਰ ਤੋਂ ਕਾਫੀ ਮਰੀਜ਼ਾਂ ਦੀਆਂ ਅੱਖਾਂ ਚੈੱਕ ਕੀਤੀਆਂ ਗਈਆਂ। ਉਹਨਾਂ ਨੂੰ ਦਵਾਊ ਦਵਾਈ ਦਾਰੂ ਸਾਰੀਆਂ ਸਹੂਲਤਾਂ ਦਿੱਤੀਆਂ ਗਈਆਂ। ਜੋ ਆਪਰੇਸ਼ਨ ਵਾਲੇ ਕੇਸ ਸਨ, ਉਹ ਹਸਪੀਟਲ ਜਾ ਕੇ ਆਪਰੇਸ਼ਨ ਕਰਵਾਏ ਜਾਣਗੇ। ਇੱਕ ਜਨ ਸੇਵਾ, ਸਮਾਜ ਸੇਵਾ, ਜੋ ਸੇਵਾ ਦਾ ਕੁੰਭ ਸੰਤ ਮਲਕੀਤ ਨਾਥ ਜੀ ਮਹਾਰਾਜ ਨੇ ਸ਼ੁਰੂਆਤ ਕੀਤਾ ਹੈ, ਇਹ ਹਮੇਸ਼ਾ ਹੀ ਕੈਰੀ ਔਨ ਰਹੇਗਾ। ਸੰਤਾਂ ਦਾ ਮੇਨ ਮੰਤਵ ਇਹੀ ਹੁੰਦਾ ਹੈ, ਸਾਧ ਸੰਗਤ ਦੀ ਸੇਵਾ ਕਰਨੀ, ਲੰਗਰ ਦੀ ਵਿਵਸਥਾ ਕਰਨੀ ਅਤੇ ਉਹਨਾਂ ਦੇ ਰਹਿਣ ਦੀ ਵਿਵਸਥਾ ਕਰਨੀ। ਇਹ ਮੇਨ ਮੰਤਵ ਹੈ ਸੰਤ ਮਲਕੀਤ ਨਾਥ ਜੀ ਮਹਾਰਾਜ ਦਾ। ਆਓ ਆਪਾਂ ਇਹਨਾਂ ਨੂੰ ਸਹਿਯੋਗ ਦਈਏ, ਸੱਚੇ ਪਾਤਸ਼ਾਹ ਅਰਦਾਸ ਕਰੀਏ ਕਿ ਚੜ੍ਹਦੀ ਕਲਾ ਵਾਲੇ ਪਾਸੇ ਰਹਿਣ। ਜਿਨ੍ਹਾਂ ਨੇ ਕੈਂਪ ਵੀ ਲਾਇਆ ਹੈ, ਉਹ ਵੀ ਚੜ੍ਹਦੀ ਕਲਾ ਵਿੱਚ ਰਹਿਣ। ਧੰਨਵਾਦ।